ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਗੁੱਡ ਮਾਰਨਿੰਗ। ਕੀ ਹਾਲ ਚਾਲ ਜੀ ਸਾਰਿਆਂ ਦਾ? ਸਾਰੇ ਠੀਕ ਹੀ ਹੋਣਗੇ ਜੀ। ਲਓ ਜੀ, 9 ਵੱਜ ਚੱਲੇ ਆ ਤੇ ਆਪਾਂ ਉੱਠ ਗਏ ਆ ਤੇ ਉੱਠ ਕੇ ਹੁਣ ਮੂੰਹ ਹੱਥ ਧੋ ਕੇ ਫਰੈਸ਼ ਵਗੈਰਾ ਹੁੰਦੇ ਆ। ਤੇ ਸਾਡਾ ਜਿਹੜਾ AC ਦਾ ਟੈਂਪਰੇਚਰ ਆ, ਰਾਤ ਸਾਰੀ ਚੱਲਦਾ ਰਿਹਾ ਤੇ ਲਾਈਟ ਚਲੀ ਗਈ ਸੀ, 2 ਘੰਟੇ ਬੰਦ ਰਿਹਾ। ਗਾਇਸ, ਮੈਨੂੰ ਲੱਗਾ ਕਿ ਸਾਡਾ ਛਿੱਤਰ ਪੈ ਗਏ ਬਾਹਰ ਮੁੰਡਿਆਂ ਦੇ, ਪਰ ਬਚਾ ਲਿਆ। ਯਾਰ, ਬਾਕੀ ਹੈ। ਤੇ ਲੋ ਵੀ ਉੱਠੋ ਮੁੰਡਿਓ, ਚਲੋ। ਹੈਂ?
ਫੇਰ ਦੇ ਮਨਾ ਬੂਹਾ ਹੁਣ।
ਹਾਂਜੀ, ਕੀ ਹਾਲ ਚਾਲ ਆ ਦੋਸਤੋ? ਅੱਜ ਮੈਂ ਰਾਤੀਂ ਨਾ ਮੁਸ਼ਕੀ ਬੂਟ ਲਾ ਕੇ ਰੱਖੇ ਸੀਗੇ, ਤਿੰਨ ਚਾਰ ਜਣੇ ਬਾਹਰ ਮਰ ਗਏ।
ਓਏ, ਆਹ ਬਹੁਤ ਜਰਾਬਾਂ ਦੇ ਓਏ, ਜਰਾਬਾਂ ਏਦਾਂ ਜਿੱਦਾਂ ਗੰਨੇ ਦੀ ਰਸ ਚੋਂ ਨਹੀਂ ਕੱਢੀ।
ਚੱਕ ਕੇ ਬਾਹਰ ਰੱਖੇ, ਤਿੰਨ ਚਾਰ ਜਣੇ ਭੁੜਕ ਗਏ ਥੱਲੇ ਜਾਂਦੇ ਜਾਂਦੇ।
ਓ ਬਾਬਾ ਨਹੀਂ।
ਤਿੰਨ ਚਾਰ ਜਾਂਦੇ ਭੁੜਕ ਗਏ।
ਤੇਰੇ ਤੇ ਹੋਇਆ ਪਰਚਾ, ਆਹ ਜਿਹੜੇ ਤੂੰ ਬੂਟ ਬਾਹਰ ਰੱਖੇ ਆ ਨਾ, ਆਹ ਨਾਲ ਦੇ ਕਮਰੇ ਵਾਲੇ ਮਰ ਗਏ ਆ।
ਮਰ ਨਹੀਂ ਗਏ, ਇੱਕ ਤਾਂ ਸੀਰੀਅਸ ਹਾਲਤ 'ਚ ਆ।
ਇੱਕ ਤਾਂ ਉੱਚੇ ਆ, ਕੋਮਾ 'ਚ ਚਲ ਗਿਆ, ਕੋਮਾ 'ਚ ਚਲ ਗਿਆ। ਤੇਰੀ ਮੁਸ਼ਕ ਜਰਾਬਾਂ ਦੀ ਇੰਨੀ ਗੰਦੀ।
ਗਏ ਤੇ ਸਿੱਧੇ PGI ਆ।
ਹੈਂ?
PGI ਲੈ ਕੇ ਗਏ ਆ।
ਹਾਂ, ਅਤੇ PGI ਭੇਜਣੇ ਸੀ ਮਾਮਾ, ਸਮੈਲ ਹੀ ਬਹੁਤ ਗੰਦੀ ਸੀ।
ਤੇ PGI ਲੱਭਣਾ ਹੀ ਨਹੀਂ।
ਘੰਟਾ ਵੀ ਹੋਰ ਅੰਦਰ ਰਹਿਣ ਦੇ ਰਾਤ, ਸਾਨੂੰ ਜਾਣਾ ਪੈਣਾ PGI।
ਇਹਦੀ ਜਰਾਬਾਂ ਦੀ ਮੁਸ਼ਕ ਇੰਨੀ ਭੈੜੀ ਸੀ ਨਾ, ਮੈਂ ਕਿਹਾ ਬਾਹਰ ਕੱਢ ਦੇ ਬੂਟ।
ਬਾਈ ਚ ਧੋਤੇ ਸੀ ਨਾ
ਹੈਲੋ ਗਾਇਸ, ਇੱਕ ਨਾ ਮੈਂ QR code ਲੱਗਾ ਸੈਂਡ ਕਰਨ, 2-2 ਰੁਪਏ, 1-1 ਰੁਪਏ, ਜਿੰਨਾ ਵੀ ਸਰਦਾ ਤੁਹਾਡਾ। ਇਹਨੂੰ ਬੂਟ ਜਰਾਬਾਂ ਲੈ ਕੇ ਦੇਣੇ ਆ। ਸਾਰੇ ਮੁਸ਼ਕ ਪਾਈ ਇਹਦੇ ਨਾਲ।
2021 ਚ ਲਏ ਸੀਗੇ।
2021 ਚ ਲਏ। ਜਰਾਬਾਂ ਦਾ ਪਤਾ ਲੱਗਦੀਆਂ ਨਹੀਂ, ਪੈਰਾਂ 'ਚ ਪਾਈ ਆਇਆ, ਟਰਾਂਸਲੇਟ ਹੋ ਗਿਆ ਕੰਮ। ਜਰਾਬਾਂ ਦਾ ਕੰਮ ਤਾਂ ਟਰਾਂਸਲੇਟ ਹੋਇਆ ਪਿਆ। ਏ ਰੱਬਾ। ਓਏ। ਮੈਨੂੰ ਤੂੰ ਕਿੰਨੇ ਪੈਸੇ ਡੋਨੇਟ ਕਰੂੰਗਾ ਇਹਦੇ ਲਈ?
ਮੈਂ ਆ ਯਾਰ 100 ਰੁਪਇਆ ਦੇ ਦੇਣਾ।
100 ਰੁਪਇਆ? 150 ਮੈਂ ਦੇ ਦਿੰਦਾ।
ਹਾਂ।
250 ਹੋ ਗਿਆ।
ਹੋਰ।
250 ਰੁਪਇਆ ਤੁਸੀਂ ਕਰ ਦਿਓ।
ਦੇਖ ਲਓ ਜੀ।
250।
ਸਸਤੀ ਰੇਹੜੀ।
ਚੱਪਲਾਂ ਲੈ ਲਈਏ ਇਹਨੂੰ, ਪੈਸੇ ਬੂਟ ਕੀ ਲੈ ਕੇ ਦੇਣੇ ਆ?
ਹਾਂ। ਇਹਨੂੰ ਹੱਥਾਂ ਦੇ ਦਸਤਾਨੇ ਵੀ ਦੇ ਪਾਉਣ ਵਾਲੇ।
ਜਿੱਦਾਂ ਦੇ ਆਪ ਦੇ। ਇਹਨੂੰ ਚੀਜ਼ ਬਣਾਉਣਾ ਵੀ ਗੁਨਾਹ ਹੀ ਆ।
ਜਿਹੜੀ ਉਹਨੇ ਚੀਜ਼ ਬਣਾਈ ਖਾ ਲਈ ਤਾਂ ਉਹ ਵੀ ਬੰਦਾ ਬੇਹੋਸ਼ ਹੀ ਆ।
ਬੇਹੋਸ਼, ਬਿਮਾਰੀ ਵੀ ਉਹ ਲੱਗਣੀ ਜਿਹੜੀ ਕਦੀ ਨਾਂ ਸੁਣਿਆ ਵੀ ਨਹੀਂ ਹੋਊਗਾ।
ਹੈਲੋ, ਉਹ ਮੁਸ਼ਕ ਬੂ ਦੀ ਟਿੱਕੀ ਬੰਨ੍ਹਣੀ ਪੈ ਨਹੀਂ ਸਾਰਿਆਂ ਨੂੰ ਨਾਲ ਆਪਣੇ।
ਗਲਤੀ ਕੀਤੀ, ਲੈ ਆਉਣੀ ਐ 10 ਰੁਪਏ।
ਆਹ ਤੇ ਬੂਟਾ ਸੁੱਟ ਦੇਣੇ ਆ। ਉਹ ਵੀ ਪੈ ਜਾ, ਉਹਨਾਂ ਦੀ ਸਮੈਲ ਵੀ ਤੇਜ਼ ਹੋ ਜਾਣੀ ਮੁਸ਼ਕ ਬੂ ਦੀ ਟਿੱਕੀਆਂ।
ਉਹਨਾਂ ਨੇ ਵੀ ਹੱਥ ਖੜੇ ਕਰ ਲਏ।
ਕਹਿੰਦਾ ਉਹਨਾਂ ਨੇ ਵੀ ਹੱਥ ਖੜੇ ਕਰ ਦੇਣੇ।
ਮਾਫ ਕਰਿਓ, ਇੱਥੇ ਨਾ ਗਲਤੀ ਹੋ ਗਈ।
ਟੀਚਰ ਨੇ ਕਹਿਣਾ, ਕਿਹੜੀ ਫੈਕਟਰੀ 'ਚ ਬਣਾਇਆ ਅੱਜ? ਕਿਹੜੀ ਫੈਕਟਰੀ 'ਚ ਬਣੀ ਆਈ ਹੈ? ਮੁਸ਼ਕ ਨਹੀਂ ਕੰਟਰੋਲ ਕਰ ਪਾਈ ਜਾਂਦੀ। ਹਾਂਜੀ, ਲੋ ਵੀ ਦੋਸਤੋ, ਆਪਾਂ ਲੱਗਿਆ ਬੁਰਸ਼ ਕਰਨ। ਓਏ।
ਨਹੀਂ, ਉਦਾਂ ਹੀ ਉਂਗਲਾਂ ਘਸਾਈ ਜਾਂਦੇ ਆ।
ਹਾਂ। ਕੀ ਹੋਇਆ?
ਇਹ ਤਾਂ ਏਦਾਂ ਦਾ ਮੈਂ ਕੁੱਟ ਕੇ ਉਠਾਇਆ।
ਆਹੋ, ਓਏ, ਤੈਨੂੰ ਕੁੱਟ ਕੇ ਉਠਾਇਆ।
ਕੁੱਟ ਕੇ ਏਦਾਂ ਦਾ ਕਰ ਲਿਆ।
ਹੈ ਓਏ। ਕੀ ਹੋਇਆ ਤੈਨੂੰ?
ਹੋਰ ਨਹੀਂ ਯਾਰ, ਕਰਦਾ ਹੈਗਾ।
ਕੀ?
ਤੈਨੂੰ ਦੱਸਿਆ ਹੋਇਆ ਕਿ ਨਹੀਂ ਹਰੀ?
ਹੋਇਆ। ਉਹ ਪਾਣੀ ਕਾਹਦੇ ਭਰਨ ਲੱਗੇ ਅੰਦਰ?
ਨਹਾਉਣਾ ਆ।
ਤੂੰ ਨਹਾਉਣ ਲੱਗਾ? ਆਲਾ ਤੇਰਾ ਮਜ਼ਾਕ ਨਾ ਕਰਿਆ ਕਰ।
ਤਬਾਹੀ ਆ ਜਾਣੀ ਆ।
ਆਹੋ। ਹਾਂਜੀ, ਲੋ ਜੀ, ਆਪਾਂ ਲਿਆ ਨਹਾ। ਮੰਨੂ ਨੇ ਕੀਤੇ ਡਰਾਮੇ। ਇਹ
ਬਾਲਟੀ ਭਰਦਾ ਰਹਿ ਗਿਆ।
ਇਹ ਬਾਲਟੀ ਭਰਦਾ ਰਹਿ ਗਿਆ ਯਾਰ, ਮੈਂ ਨਹਾ ਕੇ ਆ ਗਿਆ ਬਾਹਰ। ਇੰਨਾ ਟਾਈਮ ਨਹੀਂ ਲਾਈਦਾ ਸੀ ਨਹਾਉਣ ਨੂੰ, ਜਿੰਨਾ ਤੂੰ ਲਾਉਣ ਡਿਆ।
ਹਾਂਜੀ। ਆਹੋ।
ਏਸੀ ਸਾਡੇ ਇੱਕ ਲੈ ਕੇ ਸੀ।
ਏਸੀ ਬੰਦ ਕਰੋ।
ਪੂਰਾ ਵੜ।
ਹਾਂਜੀ ਗਾਇਸ, ਆਪਾਂ ਲਿਆ ਨਹਾ, ਹੁਣ ਆਪਾਂ ਕੱਪੜੇ ਪਾ ਲਈਏ। ਮਾਣ ਵੱਡੇ ਵੈਲੀਆਂ ਦਾ ਤੋੜ ਦਿਆਂਗੇ। ਲੈ ਲਿਆ ਰਿਵਾਲਵਰ 32 ਬੋਰ ਦਾ, ਨੀ ਅੱਜ ਪਤਾ ਲੱਗੂ। ਨੀ ਅੱਜ ਪਤਾ ਲੱਗੂ ਵੈਲੀਆਂ ਦੇ ਜ਼ੋਰ ਦਾ। ਮੰਨੂ ਵੜ ਗਿਆ ਬਾਥਰੂਮ ਚ। ਇਹਦੇ ਚ ਜਿਹੜਾ ਜ਼ੋਰ ਆ ਨਾ, ਜ਼ੋਰ, ਉਹ ਆ ਹੋ ਗਿਆ। ਬੰਦ ਕਰ ਦਿਆ। ਇਹਨੂੰ ਕੀ ਹੋ ਗਿਆ? ਉਹ ਇਹਨੂੰ ਕੀ ਹੋ ਗਿਆ? ਕੰਬਦਾ ਆ ਨਹਾਉਣ ਲੱਗੇ, ਕੰਬਾ ਛੱਡਦਾ ਨਹਾਉਣ ਲੱਗੇ ਉਹਨੂੰ। ਹਾਂਜੀ ਦੋਸਤੋ, ਕੀ ਹਾਲ ਚਾਲ? ਲੋ ਜੀ, ਆਪਾਂ ਹੋ ਗਏ ਰੈਡੀ ਸ਼ੈਡੀ, ਨਿਕਲੀਏ ਮਾੜਾ ਜਿਹਾ, ਜੋ ਵੀ ਆਪਾਂ ਕੰਮ ਕਾਰ ਕਰਨਾ ਆ, ਕੰਮ ਕਾਰ ਕਰ ਲਈਏ। ਮੰਨੂ ਆਪਣਾ ਸਮਾਨ ਰੱਖ ਲੈ।
ਫੇਰ ਤੁਹਾਨੂੰ ਘੁਮਾਉਣੇ ਆ ਚੰਡੀਗੜ੍ਹ, ਦਿਖਾਉਣੇ ਆ ਕੀ ਹਿਸਾਬ ਕਿਤਾਬ ਆ।
ਚੰਡੀਗੜ੍ਹ। ਅੱਜ ਹੁਣ ਚੱਕੇ ਨਹੀਂ ਹੈਗੇ।
ਉੱਥੇ ਕੋਲਗੇਟ ਪਈ ਹੋਣੀ ਇੱਥੇ।
ਕਿੱਥੇ? ਰਹਿਣ ਦੇ, ਚਲੀਏ। ਮੇਰਾ ਫੋਨ ਕਿੰਨਾ ਚਾਰਜ ਹੋ ਗਿਆ? 88% ਹੋ ਗਿਆ ਜੀ ਦੋਸਤੋ। ਹੁਣ ਤੇ ਇੱਕ ਦੋ ਚੀਜ਼ਾਂ ਦੇ ਹੁਣ। ਚੱਲ ਓਏ ਮਿੱਤਰਾ, ਆਹ ਹੈੱਡਫੋਨ ਦੇ ਓਏ।
ਮੇਰੇ।
ਉਹਦਾ ਨਾਮ ਲਿਖਿਆ ਇੱਥੇ। ਆਹ ਕੀ? ਡੱਬੀ ਦੇ ਚੱਜ ਦੀ ਲੈ ਲੈਂਦਾ ਕੋਈ। ਕਲਰਫੁੱਲ ਜੀ।
ਉਦਾਂ ਭਾਈ ਟੰਗੇ ਨਹੀਂ, ਮੈਂ ਏਦਾਂ ਦੇ ਕੰਮ ਹੀ ਕੀਤੇ। ਮੇਰੇ ਕੋਲ ਉਹ ਵੀ ਪਈ ਆ ਘਰੇ, ਵਾਚ ਵੀ ਪਈ ਆ ਆਈਫੋਨ ਦੀ, ਉਹ ਵੀ ਮੈਂ ਮੁੰਡੇ ਨੂੰ ਦਿੱਤੀ ਹੁੰਦੀ। ਉਹਦਾ ਵੀ ਲਾਉਣਾ। ਲੈ, ਆਹ ਕੀ ਅੱਧਾ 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 ਟੰਗ ਇੱਥੇ ਅੱਧਾ ਕਰਿਆ ਇਹਨੂੰ ਮੈਂ ਵੀ ਆਹ ਵੀ ਮੈਂ ਡੱਬੀ ਲਾਈ ਹੈੱਡਫੋਨਾਂ ਦੀ। ਫੜ ਇਹਨੂੰ, ਫੜ, ਕੱਟ ਲੈ ਜੇਬ। ਚੱਲ ਯਾਰ ਚੱਲੀਏ, ਮੈਨੂੰ ਚੱਕ ਲਾ ਬੇਟਾ। ਸਮਾਨ ਸਮੂਨ ਦੇਖ ਲਿਓ ਆਪਣਾ, ਰਹਿ ਤਾਂ ਨਹੀਂ ਗਿਆ। ਚਲੋ ਚਲੀਏ। ਲਓ ਵੀ ਮਿੱਤਰੋ, ਮੇਰੇ ਦਰਵਾਜ਼ੇ।
ਚਾਦਰਾਂ ਵੀ ਝਾੜ ਕੇ ਚੱਲਾ ਉਹਨਾਂ ਦੀਆਂ।
ਆ ਜਾ।
ਸੇਵਾਦਾਰ ਆ ਮੁੰਡਾ ਵੀ, ਮੁੰਡਾ ਸੇਵਾਦਾਰ ਆ।
ਓਏ ਹੋਏ।
ਹੁਣ ਕੀ ਕਰਨ ਗਿਆ ਉਹ? ਮੁੰਡੇ ਨੂੰ ਬਈ ਪੱਖਾ ਬੰਦ ਕਰਨ ਗਿਆ ਇਹ।
ਉਹ ਪੈਸੇ ਕਿੱਧਰ ਗਏ?
ਤੇਰੀ ਜੇਬੀ ਚ ਪਾਤੇ, ਮੋਹਰਲੀ ਜੇਬ ਚ।
ਕਿਹੜੀ?
ਇੱਥੇ ਆਹ ਵਾਲੀਆਂ ਚ।
ਇੱਥੇ?
ਨਹੀਂ ਨਹੀਂ, ਇਹਨਾਂ ਚ ਹੀ ਪਾਇਆ ਸੀ, ਆਲੀਆਂ ਚ।
ਵਿੱਚ ਤਾਂ ਹੈ ਹੀ ਨਹੀਂ ਪੈਸੇ।
ਇਹਨਾਂ ਚ ਹੀ ਰੱਖੇ, ਮੈਂ ਨਹੀਂ ਕੱਢੇ।
ਪੈਸੇ ਤਾਂ ਹੈ ਹੀ ਨਹੀਂ ਵਿੱਚ ਸਾਲੇ।
ਦੇਖ ਲਾ।
ਚੱਲ ਨਿਕਲਦਾ ਹੁਣ। ਕਿੰਨੇ ਨੰਬਰ ਦੀ ਆਪਣੇ ਆਹੋ। ਆਈਡੀ ਮੰਗਾਈ ਓਏ? ਆਈਡੀ ਮੰਗਾਈ ਯਾਰ।
ਵੀਡੀਓ ਬਣਾ।
Yes baby, yes. Vlog, vlog.
ਹਾਂ?
ਵਲੌਗ, ਵਲੌਗ ਵਾਲਾ।
ਵੀਡੀਓ ਬਣਾ ਕੇ ਕਿਆ ਕਰਨਾ?
ਲੋ ਵੀ ਮਿੱਤਰੋ, ਆਪਾਂ ਹੁਣ ਚੱਲੇ ਆਂ ਵਾਪਸੀ ਆਪਣੇ ਕੰਮ ਨੂੰ। ਆਪਣਾ ਟ੍ਰੇਨ ਜਿਹੜਾ ਆਪਾਂ ਕਰਤਾ ਵਿਹਲਾ, ਹੁਣ ਹੋ ਗਿਆ ਵਿਹਲਾ। ਸੈਕਟਰ 17 ਜਾਣਾ। ਤਿੰਨ ਜਣੇ। ਅੱਛਾ, ਪਹਿਲੀ ਵਾਰੀ ਨਹੀਂ ਆਇਆ ਮੈਂ ਇੱਥੇ, ਚੰਡੀਗੜ੍ਹ ਵੀ ਆਇਆ। 50 ਰੁਪਏ ਸਵਾਰੀ ਕਹਿੰਦਾ। 150 ਦੀ ਰੋਟੀ ਖਾ ਲੈਣੀ ਮੈਂ। ਨਹੀਂ ਮੇਰਾ ਨਾ ਕਰੇ ਦੋਸਤੋ, 150 ਰੁਪਏ, 50 ਰੁਪਏ ਕਹਿੰਦਾ ਸਵਾਰੀ। ਉਹ ਜਲਦੀ ਕਰੋ ਯਾਰ, ਮੀਂਹ ਆ ਜਾਣਾ। ਆਪਾਂ ਨਾ, ਮੇਰੀ ਗੱਲ ਸੁਣੋ, ਆਪਾਂ ਵਿਹਲੇ ਹੋ ਕੇ ਰੋਟੀ ਰੂਟੀ ਖਾ ਲਈਏ ਉੱਥੋਂ ਹੁਣ, ਠੀਕ ਆ? ਤੇ ਖਾ ਪੀ ਕੇ ਤੁਰਦੇ ਆਂ। ਮੇਰਾ ਕੰਮ ਭਰਾਵਾ ਰਹਿ ਜਾਣਾ ਉੱਥੇ, ਮਿੰਟੋ ਮਿੰਟ ਕਰਾ ਕੇ ਆਏ। ਚੱਲ ਰੇ, ਬੰਦ ਕਰ ਲਾ ਹੁਣ। ਹਾਂਜੀ, ਸੈਕਟਰ 17।
ਇਹ ਨੀਚੇ ਭਾਈ।
ਸਾਡੇ ਕੋਲ ਖੁੱਲੇ 70 ਰੁਪਏ ਆ, 70 ਰੁਪਏ ਆ, 4 ਰੁਪਏ 70 ਰੁਪਏ।
वीडियो भाई बना।
70 ਰੁਪਏ, ਠੀਕ ਆ। ਚਲੋ ਆਜੋ, ਉੱਧਰ ਬਹਿ ਜਾਓ।
बैठ जा यार, तू यार, पैसे ना
ਆਜੋ, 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 ਆਜੋ। ਚੱਲ ਆ ਜਾ। ਲੋ ਜੀ ਦੋਸਤੋ, ਆਪਾਂ ਨੂੰ ਆਟੋ ਮਿਲ ਗਿਆ, ਭਾਈ ਨੇ ਸਾਨੂੰ ਲਾਹ ਦੇਣਾ ਹੁਣ ਸੈਕਟਰ 17 ਤੇ ਬੱਸ ਸਟੈਂਡ ਤੇ। ਚੰਡੀਗੜ੍ਹ ਮੀਂਹ ਪੈਂਦੇ ਆ। ਆਪਣੇ ਨਾਲ ਦੇ ਪਿੱਛੇ ਬੈਠੇ ਦੋ ਜਣੇ। ਮੌਸਮ ਦੇਖੋ। ਲੋ ਵੀ ਦੋਸਤੋ, ਲਾਈਟਾਂ ਤੇ ਆ ਗਏ ਆ, ਲਾਈਟਾਂ ਤੇ ਰੁਕ ਗਈ ਗੱਡੀ। 14 ਤੇ 13। ਚੰਡੀਗੜ੍ਹ ਦੇ ਨਜ਼ਾਰੇ ਦੇਖੋ।
ਬਲੌਗ ਵਾਲਿਓ।
ਉਹ ਹਾਂਜੀ ਸਰ, ਲਓ ਜੀ, ਫਾਈਨਲੀ ਆਪਣਾ ਇੰਨਾ ਕੁ ਕੰਮ ਹੋ ਗਿਆ, ਮਾੜਾ ਮੋਟਾ ਰਹਿ ਗਿਆ ਜਿਹੜਾ 17A ਚ ਚੱਲੇ ਆ। ਸਹੀ ਉੱਧਰ ਕਰਾਵਾਂਗੇ ਜਾ ਕੇ, ਉੱਧਰ ਚੱਲਾਂਗੇ ਉੱਧਰ।
ਉੱਧਰ ਜਾ ਕੇ ਹੋਊਗਾ।
ਚੰਡੀਗੜ੍ਹ ਦੇ ਸ਼ਹਿਰ ਦੇ ਕਹਿੰਦੇ ਘੁੰਮਦੇ ਪਏ ਮੁੰਡੇ ਪੰਜਾਬ ਦੇ, ਇਹ ਵੀ ਪੰਜਾਬ ਦੇ ਸ਼ਹਿਰ। ਯਾਰ ਚੰਡੀਗੜ੍ਹ ਦੀਆਂ ਕੁੜੀਆਂ ਅੱਤ ਨੇ ਵੀ ਅੱਤ ਨੇ।
ਚਾਹ ਪੀ ਲਈਏ ਬਾਕੀ ਖਾਣ।
ਸਾਰੇ ਮੁੰਡੇ ਕਿਹੜਾ ਘੱਟ ਨੇ। ਮੈਡਮ ਮੈਨੂੰ ਕਹਿੰਦੀ, ਡੇਟ ਆਫ ਬਰਥ ਕਿੰਨੀ ਆ? ਮੈਂ ਕਿਹਾ 2001। ਕਹਿੰਦੀ 1997। ਤੇ ਕਹਿੰਦੀ ਕਿੰਨੀ ਕਰਾਉਣੀ? ਮੈਂ ਕਿਹਾ 2001। ਕਹਿੰਦੀ ਪਹਿਲਾਂ ਕਾਹਦੇ ਚੇਂਜ ਕਰਾਈ ਆ? ਮੈਂ ਕਿਹਾ ਗਲਤੀ ਨਾਲ ਕਰਾਓ ਵੀ ਲੈ। ਕਹਿੰਦੀ ਅੱਛਾ। ਕਹਿੰਦੀ ਰੀਜ਼ਨ ਦੱਸ ਕਾਹਦੇ ਚੇਂਜ ਕਰਾਈ ਆ? ਮੈਂ ਕਿਹਾ ਰੀਜ਼ਨ ਮੈਂ ਚੁੱਪ ਕਰ ਗਿਆ। ਕਹਿੰਦੀ ਉਹ ਪੁੱਛਣ ਨਹੀਂ ਆ, ਕਹਿੰਦੀ ਤੇਰਾ ਰੀਜ਼ਨ ਕਹਿੰਦੀ ਪਤਾ ਨਹੀਂ ਸਹੀ ਹੋਣਾ ਇਹ।
ਕਰਤਾ।
ਵਧੀਆ ਬਣਾਈ ਜਾਣਾ।
ਲੋ ਜੀ, ਚਾਹ ਪੀਣ ਲੱਗ ਪਏ ਆ।
ਚਾਹ ਉਹ ਤੇਰਾ ਉਸਤਾਦ, ਚਾਹ ਨੇ ਰੰਗ ਬੰਨ੍ਹਤੇ। ਚਾਹ ਬਹੁਤ ਸਵਾਦ ਆ। ਹੱਥ ਕਰਾਈ। ਬਸ। ਕੁਲਚੇ ਖਾ ਲੋ।
ਕਿਹਨੂੰ ਕਿਹਨੂੰ ਖਿਲਾਉਣੇ ਆ?
ਲੰਗਰ ਨਹੀਂ ਲਾਉਣ ਲੱਗਾ ਆਪਣੇ, ਜਿਹੜੇ ਬੰਦੇ ਦੋ ਚਾਰ ਖਾ ਲਓ। ਸਹੀ ਨਹੀਂ ਮੈਨੂੰ।
ਮਾਰ ਲਿਆ ਉਧਰ ਲੇਬਰ ਵਾਲਿਆਂ ਸਾਰਿਆਂ ਨੂੰ ਬਾਜ।
ਲੇਬਰ ਵਾਲਿਆਂ ਨੂੰ ਮਾਰ ਕੇ ਲਿਆਉਣਾ।
ਤੇਰੇ
ਮਾਰ ਦਿੰਦੇ ਆ, ਕੋਈ ਨਹੀਂ ਲੇਬਰ ਵਾਲਿਆਂ ਨੂੰ।
ਜੱਕ ਫਿਰ ਚਣੇ ਆ ਗਏ ਕਹਿੰਦੇ, ਮਜ਼ਾ ਹੀ ਵੱਖਰਾ ਚਣੇ ਵਾਲਾ।
ਚਲੋ ਓਏ।
ਹਾਂਜੀ ਦੋਸਤੋ, ਕੀ ਹਾਲ ਚਾਲ ਜੀ? ਆਪਣਾ ਜਿਹੜਾ ਕੰਮ ਸੀ ਆਪਾਂ ਕਰਾ ਲਿਆ, ਕੰਮ ਕਰਾ ਲਿਆ। ਪੱਟਾ ਤੇ ਥਾਪੀ ਮਾਰ ਕੇ, ਪੱਟਾ ਤੇ ਥਾਪੀ ਮਾਰ ਕੇ, ਪੱਟਾ ਤੇ ਥਾਪੀ ਮਾਰ ਕੇ, ਕੰਮ ਹੋ ਗਿਆ।
ਅੰਨ੍ਹੇ ਵਾਂਗੂ ਰੋਡ ਪਾਰ ਕਰਦੇ ਆ, ਗੱਡੀਆਂ ਇੰਨੀਆਂ ਤੇਜ਼ ਆਉਂਦੀਆਂ ਇੱਕ। ਭਾਈ ਰੁਕ ਜਾਓ। ਭਾਜੀ ਹੁਣੀ ਤਾਂ ਦੌੜੇ ਹੀ ਜਾਂਦੇ ਆ ਭਾਈ, ਰੁਕ ਜਾ।
ਇਹਨੂੰ ਕਹਿੰਦੇ ਚੰਡੀਗੜ੍ਹ। ਦੇਖ ਪਾਣੀ ਲੱਗਦਾ ਬੂਟਿਆਂ ਨੂੰ, ਚੈੱਕ ਕਰ, ਚੈੱਕ ਤਾਂ ਚੈੱਕ ਵੀ।
ਹਾਂ।
ਸਿੱਧਾ ਕੈਮਰਾ।
ਲਓ ਜੀ, ਮੁੰਡੇ ਨੂੰ ਆ ਗਏ ਚੱਕਰ। ਨਿੰਬੂ ਪਾਣੀ ਪੀਣ ਤੇ ਕਹਿੰਦਾ ਸੈੱਟ ਹੋ ਹੀ ਜਾਵੇ। ਮੁੰਡੇ ਨੂੰ ਆ ਗਏ ਚੱਕਰ, ਇਹਨੂੰ ਨਿੰਬੂ ਪਾਣੀ ਮੰਗਾਇਆ ਤੇ ਪੀਤਾ। ਚੱਕਰ ਬਹੁਤ ਆਉਂਦੇ ਸੀਗੇ। ਠੀਕ ਆ ਭਾਈ।
ਚੱਲ ਆ ਜਾ। ਇਹ ਤੋਂ ਵੀ ਟਿਕਟ ਹੈਗੀ? ਟਿਕਟ ਕਿਸੇ ਤੋਂ ਵੀ ਨਹੀਂ ਹੈਗੀ। ਉਹਦੇ ਉੱਤੇ ਬੈਠੇ ਭਾਜੀ। ਬੰਦ ਕਰ ਦੋ। ਕਿਸੇ ਤੋਂ ਵੀ ਨਹੀਂ।
ਕੋਈ ਦੌੜਾ ਜਾਂਦਾ ਪਾਣੀ ਲੈਣ। ਹਾਂਜੀ ਭਾਈ, ਕੀ ਹਾਲ ਚਾਲ ਆ ਦੋਸਤੋ? ਪਾਣੀ ਦੀਆਂ ਬੋਤਲਾਂ ਭਰ ਲਓ ਹੁਣ।
ਦੋਸਤੋ, ਸਟੇਸ਼ਨ ਤੇ ਤਾਂ ਪਾਣੀ ਵੀ ਨਹੀਂ ਲੱਭਦਾ। ਆਪਾਂ ਲੱਭ ਲਿਆ, ਪਰ ਪਾਣੀ ਇੱਥੋਂ ਭਰ ਲੈਣਾ ਆਪਾਂ ਤੋਂ ਬਾਅਦ। ਆ ਜਾ।
ਘਰੋਂ ਮੰਗਣ ਦੀ ਲੋੜ ਨਹੀਂ ਪਈ ਹੁਣ।
ਲੋੜ ਹੀ ਨਹੀਂ ਪਾਣੀ ਇੱਥੋਂ ਆਪਾਂ।
ਲੋ ਜੀ, ਠੰਡਾ ਠੰਡਾ ਪਾਣੀ ਆ।
ਠੰਡਾ ਠੰਡਾ, ਕੂਲ ਕੂਲ।
ਮਸਤੀ ਮੇਂ ਝੂਲ ਝੂਲ।
ਹਾਂ।
ਠੰਡਾ ਠੰਡਾ, ਕੂਲ ਕੂਲ। ਠੰਡਾ ਵੀ ਹੈਗਾ, ਨਾਰਮਲ ਜਿਹਾ ਲੱਗਣ ਦਿਆ ਮੈਨੂੰ ਤਾਂ।
ਹੈਂ?
ਨਾਰਮਲ ਜਿਹਾ ਲੱਗਣ।
ਨਾਰਮਲ ਜਿਹਾ ਹੀ ਆ।
ਹੈਨਾ?
ਪਰ ਆਂਟੀ ਤੋਂ ਵਧੀਆ ਮਿਲ ਜਾਣਾ ਉੱਧਰੋਂ।
ਹਾਂ, ਆਂਟੀ ਫਰਿੱਜ 'ਚ ਵਿਚਾਰੀ ਬੋਤਲ ਲੈਣ ਗਈ।
ਕਰੰਟ ਪੈਂਦੇ ਆ।
ਏਦਾਂ ਪਾਣੀ ਪੀਂਦੇ ਇਹ ਨਾ ਜਿਹੜੇ ਜਿਮ ਟ੍ਰੇਨਰ ਹੋਵੇ, ਇਹ ਏਦਾਂ ਹੀ ਪਾਣੀ ਪੀਂਦੇ। ਇੱਕੋ ਹੀ ਘੜਕੇ 'ਚ ਸਾਰੀ ਬੋਤਲ ਪੀਣੀ ਸੀ, ਰੁਕ ਹੀ ਗਿਆ।
ਗੱਲ ਹੈਗੀ ਇਦਾਂ ਆ, ਆਪਣੀ ਟ੍ਰੇਨ ਦੇ ਡੱਬੇ ਹੈਗੇ 1 ਤੋਂ ਲਾ ਕੇ 2, 3, 4, 5, 6, 7, 8, 9, 10, 11। ਆਪਣੀ ਟ੍ਰੇਨ ਦੇ 12 ਡੱਬੇ ਆ। ਟ੍ਰੇਨ ਮੈਂ ਛੋਟੀ ਬੁੱਕ ਕਰਾਈ ਸੀ, ਮੈਂ ਨਹੀਂ ਵੱਡੀ ਵੱਡੀ ਟ੍ਰੇਨ ਬੁੱਕ ਕਰਾਉਣੀ। ਮੈਂ 12 ਟ੍ਰੇਨ ਦੇ ਡੱਬੇ ਬੁੱਕ ਕਰਾਏ, ਵਾਧੂ ਡੱਬਾ ਮੈਂ ਵਿੱਚ ਲੈਣ ਨਹੀਂ ਦਿੱਤਾ। ਤੇ ਇੰਜਨ ਮੇਰਾ ਉਹ ਦੇ, ਉਹ ਇੱਕ ਇੰਜਨ ਆ, ਉਹ ਸਾਹਮਣੇ ਤੁਸੀਂ ਦੇਖ ਸਕਦੇ ਆ, ਕੈਮਰਾ ਇੱਧਰ ਕਰ, ਇੱਕ ਇੰਜਨ ਆ, ਠੀਕ ਆ। ਆਪਣੇ ਇੱਧਰ ਭਾਜੀ ਆ, ਗੱਡੀ ਚਲਾਉਂਦੇ, ਰੇਲ ਗੱਡੀ ਵਧੀਆ। ਤੇ 12 ਡੱਬੇ ਆ ਗੱਡੀ ਦੇ, ਇੱਕ ਇੰਜਨ ਪਿੱਛੇ ਆ ਤੇ ਇੱਕ ਇੰਜਨ ਅੱਗੇ ਆ। ਤੇ
ਬੁੱਕ ਕਰਾਉਣ ਤੇ ਬਹੁਤ ਪੈਸਾ ਲੱਗ ਗਿਆ।
ਹਾਂ, ਰੁਪਈਆ ਕਰੋੜ ਲਾਤਾ ਮੈਂ।
ਕਰੋੜ ਰੁਪਏ 'ਚ ਬੁੱਕ ਹੋਈ ਐ ਪੂਰੀ।
ਓਏ, ਮੇਰਾ ਰੁਮਾਲ ਕਿੱਥੇ ਗਿਆ?